Samrala ਦੇ Khanna road ਉੱਤੇ ਇੱਕ ਇਨਸ਼ੋਰਂਸ ਏਜੰਟ ਦੀ ਐਕਟੀਵਾ ਨੂੰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਇਨਸ਼ੋਰਂਸ ਏਜੰਟ ਜਗਤਾਰ ਸਿੰਘ ਕਿਸੇ ਆਪਣੇ ਕਲਾਇੰਟ ਦੀ ਇੰਸ਼ੋਰੈਂਸ ਦੀ ਕਾਪੀ ਦੇਣ ਦੇ ਲਈ Khanna road ਵਿਖੇ ਜਾ ਰਿਹਾ ਸੀ ਤਾਂ ਅਚਾਨਕ ਉਸਦੇ ਸੀਨੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਸ ਵੱਲੋਂ ਆਪਣੀ ਐਕਟੀਵਾ ਨੂੰ ਖੜਾ ਕਰਕੇ ਦੁਕਾਨਦਾਰ ਦੀ ਦੁਕਾਨ ਦੇ ਵਿੱਚ ਵੜਿਆ ਗਿਆ। ਜਦੋਂ ਦੁਕਾਨ ਤੋਂ ਬਾਹਰ ਆਇਆ ਗਿਆ ਤਾਂ ਉਸ ਦੀ ਐਕਟੀਵਾ ਚੋਰੀ ਹੋ ਚੁੱਕੀ ਸੀ, ਜਿਸ ਦੀ ਭਾਲ ਕਰਨ ਦੇ ਲਈ ਉਸਨੇ ਤੁਰੰਤ ਨਜ਼ਦੀਕ ਲੱਗੇ ਹੋਏ CCTV ਕੈਮਰੇ ਖੰਗਾਲੇ, ਜਿਸ ਦੇ ਵਿੱਚ ਸਾਹਮਣੇ ਆਇਆ ਕਿ ਇੱਕ ਨੌਜਵਾਨ ਉਸ ਦੀ ਐਕਟੀਵਾ ਨੂੰ ਚੋਰੀ ਕਰਕੇ samrala ਦੇ ਚਾਵਾ ਰੋਡ ਵੱਲ ਨੂੰ ਚਲਾ ਗਿਆ, ਜਿਸ ਦੀ ਸੂਚਨਾ ਤੁਰੰਤ samrala police ਨੂੰ ਦਿੱਤੀ ਗਈ ਅਤੇ ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ।
ਮੇਰਾ ਨਾਮ ਜਗਤਾਰ ਸਿੰਘ ਆ ਜੀ, ਪਿੰਡ ਮੇਰਾ ਅਟਾਲਾ ਜੀ। ਹੁਣ ਮੈਂ ਹਰਨਾਮ ਨਗਰ ਗਲੀ ਨੰਬਰ 2 ਦੇ ਵਿੱਚ ਰਹਿਣਾ ਜੀ।
ਕੀ ਕੰਮ ਕਰਦੇ ਹੋ?
ਕੀ ਕੰਮ ਕਰਦੇ?
ਮੈਂ ਜੀ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਹੋਇਆ ਜੀ। ਹੁਣ ਮੈਂ ਐਜ ਏ ਐਡਵਾਈਜ਼ਰ
ਕੀ ਮਾਮਲਾ?
ਅੱਜ ਮਾਮਲਾ ਕੀ ਹੈ ਜੀ ਜਿਹੜਾ ਅੱਜ ਮਾਮਲਾ?
ਏਜੰਸੀ ਕੰਮ ਕਰਦਾ। ਅੱਜ ਮਾਮਲਾ ਜੀ ਮੇਰਾ, ਮੈਂ ਦਫ਼ਤਰ ਗਿਆ ਸੀ ਐਕਟਿਵਾ ਤੇ ਆਪਣੀ ਤੇ ਬੀਮਾ ਕਰਨ। ਉੱਥੋਂ ਮੈਂ ਆਪਣੀ ਪਾਰਟੀ ਤੋਂ ਕਾਗਜ਼ ਪੱਤਰ ਲੈਣੇ ਸੀਗੇ ਬੀਮੇ ਦੇ। ਉਹ ਮੈਨੂੰ ਕਹਿੰਦੇ ਵੀ ਤੁਸੀਂ ਫਲਾਣੀ ਦੁਕਾਨ ਤੇ ਪਹੁੰਚਾ ਦਿਓ ਉੱਥੇ। ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਫੜਾਉਣ ਲਈ ਚਲੇ ਗਿਆ। ਮੈਂ ਥੋੜ੍ਹਾ ਜਿਹਾ ਦੂਰ, ਉਹ ਦੁਕਾਨ ਤੋਂ ਦੂਰ ਸੀ, ਮੇਰਾ ਥੋੜ੍ਹਾ ਜਿਹਾ ਦਰਦ ਜਿਹਾ ਹੋਣ ਲੱਗ ਗਿਆ। ਮੈਂ ਕਾਹਲੀ ਦੇ ਵਿੱਚ ਸਕੂਟਰੀ ਕਢਾ ਕੇ ਅੰਦਰ ਜਾ ਕੇ ਕਾਗਜ਼ ਫੜਾਏ ਤੇ ਪਾਣੀ ਪੀਣ ਲੱਗ ਗਿਆ ਜੀ। ਉੱਥੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ। ਜਦੋਂ ਬਾਹਰ ਆ ਕੇ ਮੈਂ ਦੇਖਿਆ, ਮੇਰੀ ਉੱਥੇ ਐਕਟਿਵਾ ਹੈ ਨਹੀਂ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 1 ਵਜੇ ਦੇ ਕਰੀਬ ਆ ਜੀ।
ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ?
10 ਕੁ ਮਿੰਟ ਹੋ ਗਏ ਜੀ।
ਤੇ ਗੱਲ ਕਰੀਏ ਜੇ ਜਿਹੜਾ ਇਹ CCTV ਕੈਮਰੇ ਵਿੱਚ ਆ ਰਿਹਾ, ਕੋਈ ਲੱਗਦਾ ਵੀ ਜਾਣ ਪਛਾਣ ਵਾਲਾ ਲੱਗਦਾ?
ਨਾ ਜੀ, ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ।
ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂ ਜੀ, ਪੁਲਿਸ ਨੂੰ ਇਤਲਾਹ ਕਰਤੀ, ਪਰ ਫਿਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ।
ਸਕੂਟਰੀ ਕਿਹੜੀ ਸੀਗੀ ਜੀ ਤੁਹਾਡੀ?
ਉਹ ਸਕੂਟਰੀ ਐਕਟਿਵਾ 5G ਸੀਗੀ ਜੀ।
ਨੰਬਰ ਕੀ ਸੀ?
ਇਹ ਵੀ 65 ਜੀ ਜੋ 6579 ਦੇਗਾ ਜੀ ਉਹ ਨੰਬਰ।
ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਹਾਂ ਜੀ ਆਪਣੇ ਪੁਲਿਸ ਵਿਭਾਗ ਤੋਂ ਵੀ ਇਹਨੂੰ ਜਲਦ ਤੋਂ ਜਲਦ ਟ੍ਰੇਸ ਕਰਕੇ ਸਾਡੀ ਐਕਟਿਵਾ ਸਾਨੂੰ ਮਿਲ ਜਾਵੇ ਜੀ।
ਕੀ ਨਾਮ ਤੁਹਾਡਾ ਜੀ?
ਮੈਨੂੰ ਐਸਏ ਸੰਜੀਵ ਕੁਮਾਰ ਜੀ।
ਜੀ ਕੁਮਾਰ ਜੀ, ਕੀ ਮਾਮਲਾ ਜੀ ਇਹ ਜਿਹੜਾ ਅੱਜ?
ਇਹ ਬੰਦਾ ਜਗਤਾਰ ਸਿੰਘ ਅਟਾਲਾ, ਮਤਲਬ ਜਿਹੜਾ ਹੁਣ ਆਪਣਾ ਹਰਨਾਮ ਨਗਰ 'ਚ ਰਹਿੰਦਾ ਜੀ, ਇਹ ਥਾਣੇ ਪਹੁੰਚੇ ਵੀ ਮੇਰੀ ਅੱਜ ਦੇ ਇੱਥੋਂ ਸਕੂਟਰੀ ਚੱਕ ਹੋ ਗਈ। ਸਕੂਟਰੀ ਚੱਕਣ ਤੋਂ ਬਾਅਦ ਇਹ samrala ਰੋਡ ਖੰਨੇ ਆ ਕੇ ਇੱਥੇ ਮੌਕੇ ਤੇ ਆ ਗਏ। ਮੌਕੇ ਦਾ ਸੀ ਆਪਣਾ ਤੇ ਕੈਮਰੇ ਚੈੱਕ ਕੀਤੇ। ਕੈਮਰੇ ਚੈੱਕ ਕਰਨ ਤੋਂ ਬਾਅਦ ਵਕੂਆ ਦੇਖਿਆ। ਵਕੂਆ ਦੇਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤਫਤੀਸ਼ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ।
ਕੈਮਰੇ ਦੇਖ ਲਏ ਜੀ ਤੁਸੀਂ?
ਹਾਂ, ਕੈਮਰੇ ਦੇਖ ਲਏ।
ਜਲਦੀ ਕੀਤੀ ਜਾਊ ਜੀ ਕਾਰਵਾਈ?
ਹਾਂ, ਜਲਦੀ ਤੋਂ ਜਲਦੀ ਕਾਰਵਾਈ ਕੀਤੀ, ਬੰਦੇ ਨੂੰ ਕਾਬੂ ਕੀਤਾ ਜਾਵੇਗਾ।